ਆਹ ਲੱਗਿਆ ਆੜੂ ਮੱਲਾ ਖੇਤ, ਆਹ ਦੇ ਲੱਗੇ ਆੜੂ। ਹਾਂ, ਬਹੁਤ ਲੱਗੇ ਆ। ਇਹੋ ਜਿਹੇ ਤਾਂ ਬੂਟੇ ਇੱਕ ਦੋ ਹੀ ਵਾਧੂ ਆ ਆੜੂਆਂ ਦੇ ਤਾਂ। ਬਹੁਤ ਸੋਹਣਾ ਬੂਟਾ ਫਿੱਲਰ ਗਿਆ ਐਤਕੀਂ ਤਾਂ ਇਹ, ਗਾਂਹ ਨੂੰ ਇਹਨੇ ਹੋਰ ਬਣ ਜਾਣਾ। ਹਾਂ, ਕਿੰਨੇ ਲੱਗੇ ਆ ਲੈ, ਗੁੱਛਿਆਂ ਦੇ ਗੁੱਛੇ ਲੱਗੇ ਮੱਲਾ। ਇੱਧਰ ਆਹ ਲੀਚੇ, ਲੀਚੀਆਂ। ਖੇਤ ਸਿਆਣੇ ਕਹਿੰਦੇ ਹੁੰਦੇ ਆ ਘੋੜ ਵੀ ਰੱਖਣਾ, ਕੋਹੜ ਵੀ ਰੱਖਣਾ। ਜੇ ਪਾਲਣਾ ਹੋਵੇ ਤਾਂ ਘੋੜਾ ਹੀ ਪਾਲੇ। ਹੁਣ ਜਿਵੇਂ ਆ ਬੂਟੇ ਆ ਲੀਚੀਆਂ ਦੇ ਆ ਤੇ ਆਲੂ ਬੁਖਾਰਾ ਆ, ਆੜੂ ਦਾ, ਪਰ ਇਹ ਕਿੰਨੂ ਲੱਗੇ ਆ। ਹਾਂ, ਬਹੁਤ ਲੱਗੇ ਆ, ਕਿੰਨੂ ਵੀ ਲੱਗੇ ਆ ਬਹੁਤ। ਹਾਂ ਵੀ ਇੱਧਰ ਆਹ ਕਿੰਨੂ ਆ, ਆਹ ਕਿੰਨੂ ਆ, ਬਹੁਤ ਲੱਗੇ ਆ। ਇਹ ਆ ਕਿੰਨੂਆਂ ਦੇ ਬੂਟੇ। ਉਹ ਨਰੇਸ਼ ਹੁਣੀ ਭਈਏ ਦੋਏ ਜੀ ਲੱਗੇ ਵੇ ਆ, ਉਹ ਉਹਦੇ ਆਪਣਾ ਲਾਉਂਦੇ ਆ ਗੰਨਾ ਕਮਾਦ। ਨਾਲ ਨਾ ਅੱਧਾ ਕਿੱਲਾ ਪੂਰਾ ਕਰਤਾ, ਅੱਧੇ ਕਿੱਲੇ ਤੋਂ ਘੱਟ ਸੀਗਾ ਆਪਣਾ ਉਹ ਥਾਂ, ਤੇ ਉਹ ਅੱਧਾ ਕਿੱਲਾ ਉਹਨਾਂ ਨੇ ਪੂਰਾ ਕਰਤਾ। ਨਾਲ ਚਾਰ ਸਿਆੜ ਹੋਰ ਲਾਤੇ, ਲਾ ਕੇ ਚੱਲ ਉਧਰ ਵੱਟ ਪਾ ਦਿਆਂਗੇ, ਵੱਟ ਪਾ ਕੇ ਤੇ ਬਹਿ ਜਾ ਬਹਿ ਜਾ ਹੋ ਜੂਗੀ। ਅੱਧਾ ਕਿੱਲਾ ਕਮਾਦ ਐਰਕੀ ਵੀ ਬਹੁਤ ਵਧੀਆ ਪੈਸੇ ਦੇਤੇ ਕਮਾਦ ਨੇ। ਗਾਂਹ ਨੂੰ ਇਹਦੀ ਸੰਭਲਾਈ ਕਰਾਂਗੇ ਪੂਰੀ, ਮਿਹੜੇ ਬੰਨਾਂਗੇ। ਆਹ ਦੇ ਆਹ ਲੱਗੀਆਂ ਖੱਟੀਆਂ ਚਾਰ ਪਾਉਣ ਵਾਲੀਆਂ, ਜਿਹਨੂੰ ਆਪਾਂ ਵੱਡੀ ਖੱਟੀ, ਬਹੁਤ ਚਾਰ ਪਾਇਆ ਸੀ ਐਰਕੀ, ਘਰੇ ਵੀ ਪਾਇਆ ਸੀ, ਬਾਬੇ ਦੇ ਵੀ ਪਾਇਆ ਸੀ, ਹੋਰ ਬੰਦੇ ਬਹੁਤ ਲੈ ਕੇ ਗਏ। ਆਹ ਖੱਟੀਆਂ ਸਾਰੀਆਂ ਆਹ ਦੇ ਆਹ ਆਹ ਦੇ ਖੱਟੀਆਂ ਵੀ ਕਿੰਨਾ ਲੱਗਿਆ ਫਲ ਇਹਨਾਂ ਨੂੰ, ਲੋਹੜਾ ਹੀ ਆਇਆ ਪਿਆ। ਐਰਕੀ ਦਾ ਫਲ ਕੁਦਰਤ ਮਹਾਰਾਜ, ਜਿਵੇਂ ਕਣਕਾਂ ਦਾ ਝਾੜ। ਅੱਗੇ ਨਾ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਗੱਲ ਸਾਧ ਸੰਗਤ, ਉਹ ਕਹਿੰਦੇ ਨੇ ਜੇ ਬੇਰੀਆਂ ਨੂੰ ਜਿਹੜੇ ਮਲੇ ਹੁੰਦੇ ਸੀ ਨਾ, ਮਲੇ ਜਾਂ ਬੇਰੀਆਂ, ਵੀ ਉਹਨਾਂ ਨੂੰ ਬੂਰ ਹੁੰਦਾ ਸੀ ਬੇਥਾਹ। ਕਹਿੰਦੇ ਜਦੋਂ ਇਹ ਬੂਰ ਵੱਧ ਗਿਆ ਤੇ ਇੰਨਾ ਫ ਕਣਕ ਝਾੜ ਦੇਊ, ਲੋਹੜੇ ਦਾ ਛੋਲੇ, ਕਣਕ, ਜੌਂ, ਉਦੋਂ ਆਹ ਚੀਜ਼ਾਂ ਹੁੰਦੀਆਂ ਸੀ ਆਪਣੇ ਆਮ। ਕਹਿੰਦੇ ਪੂਰੀਆਂ ਵੀ ਝਾੜ ਦੇਣਗੀਆਂ, ਜੇ ਜੇ ਉਹ ਵਿਸਾਖੀ ਵੇਲੇ ਝਾੜ ਗਿਆ ਸਭ ਕੁਛ ਬੂਰ ਬਾਰ ਤੇ ਫੇਰ ਝਾੜ ਘੱਟ ਜੂ। ਇਸ ਕਰਕੇ ਐਤਕੀ ਕਣਕਾਂ ਨੇ ਵੀ ਪੈਂਹਠ ਪੈਂਹਠ ਸੱਤਰ ਸੱਤਰ ਮਣ ਦਿੱਤਾ ਝਾੜ, ਤੇ ਫਲ ਵੀ ਬਹੁਤ ਲੱਗਿਆ ਅੰਬਾਂ ਨੂੰ ਤਾਂ ਜਾਂ ਕਿੰਨੂ ਕਿੰਨੇ ਭਰੇ ਪਏ ਆ ਲੈ। ਪਰੇ ਪਹਿਲੇ ਆਹ ਉਰਲਾ ਬੂਟਾ ਕਿੰਨੂਆਂ ਦਾ, ਪਹਿਲੇ ਪਾਸੇ ਖੱਟੀਆਂ ਦਾ ਵਾ ਬੂਟਾ ਜੜੋਤੀ ਆ। ਤੇ ਆਹ ਅਮਰੂਦ ਆ ਗਏ, ਆਹ ਅਮਰੂਦਾਂ ਦਾ ਬੂਟਾ ਸਾਂਭਿਆ ਨਹੀਂ ਸੀਗਾ ਐਰਕੀ, ਤੇ ਪਾਣੀ ਪੂਣੀ ਪਾਉਣਗੇ ਪੂਰੇ ਹੋਣੀ। ਤੇ ਐਰਕੀ ਫਲ ਵੀ ਬਹੁਤ ਲੱਗਿਆ ਸੁੱਖ ਨਾਲ। ਹਾਂ ਤੇ ਆਹ ਆਹ ਉਹਨਾਂ ਦੀ ਮੂੰਗੀ ਆ ਪੂਰੇ ਹੋਣਾਂ ਦੀ। ਆਹਾ ਆਹ ਮੂੰਗੀ ਆ। ਪੁਦੀਨਾ ਲੱਗਿਆ। ਖੇਤ ਆ, ਇੰਜਣ ਸਿੰਡੀਕੇਟ ਆ। ਸਿੰਡੀਕੇਟ ਇਹ ਹੋਰ ਲਿਆਏ ਆ। ਮੋਟਰ ਆ ਸਾਫ਼ ਪਿਆ, ਹਨੇਰੀ ਆ ਜਾਂਦੀ ਜਦੋਂ ਐਨ ਕਰ ਜਾਂਦੀ ਆ ਸਾਫ਼ ਪੂਰਾ। ਆਹ ਵੀ ਅਮਰੂਦਾਂ ਦੇ ਬੂਟੇ ਆ, ਇਹਨਾਂ ਨੂੰ ਵੀ ਲੱਗਿਆ ਫਲ। ਉਹ ਵਿੱਚ ਦੀ ਕਿੰਨੂ ਦੀਂਹਦਾ ਥੱਲੇ ਦੀ, ਉਹ ਦੇ ਕਿੰਨੂ ਨੂੰ ਬਹੁਤ ਚਾੜਾ। ਇੱਕ ਪਹਿਲੇ ਪਾਸੇ ਹੈਗਾ ਉਹਦਾ ਬੂਟਾ ਆਪਣਿਆਂ ਦਾ, ਔਲਿਆਂ ਦਾ। ਹਾਂ, ਆਹ ਟਾਹਲੀ ਇੱਕ ਖੇਤ ਨਿਸ਼ਾਨੀ ਬਜ਼ੁਰਗਾਂ ਦੀ, ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ ਬਾਈ। ਆਹ ਕੋਹੜੀ ਪਾਈ ਆ ਵੀ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ। ਕੋਹੜੀਆਂ ਪਹਿਲੀ ਗੁਰਦਿਆਲ ਚਾਚੇ ਦੀ ਪਾਈ ਆ, ਉਰਲੀ ਸਾਡੀ ਪਾਈ ਆ, ਪਰੇ ਮੋਟਰ ਵਾਲੀ ਆ ਸਾਡੀ ਸਾਂਝੀ। ਠੀਕ ਆ ਸਾਧ ਸੰਗਤ। ਹਾਂ ਤੇ ਇੱਧਰ ਸਾਡੇ ਬੇਟੇ ਆ ਬਤਾਊਂ, ਗੋਭੀ ਲੈ ਕੇ ਜਾਵਾਂਗੇ ਘਰੇ ਗੋਭੀ। ਉਹਦੇ ਫੁੱਲ ਬੜਾ ਵਧੀਆ ਖੜਾ ਗੋਭੀ ਦਾ। ਕੋਈ ਸਪਰੇਅ ਵਾਲਾ ਬੂਟਾ ਨਹੀਂ, ਉਹ ਕੋਈ ਨਹੀਂ, ਉੱਦਾਂ ਹੀ ਆ। ਆਹ ਕੇਲੇ ਲਾਏ ਆ ਉਹਦੇ ਦਾਲੇ ਅੰਬ ਦੇ। ਆਹ ਮੇਰਾ ਕਮਾਦ ਆ, ਆਹ ਦੇ ਕਮਾਦ ਆ ਸਾਰਾ। ਹਾਂ, ਆਹ ਦੇ ਲੱਗੇ ਆਹ ਦੂਜੇ ਕੀ ਉਹਦਾ ਨਾਂ, ਬਤੂਏ ਬਤੂਏ ਬਤੂਏ। ਆਹ ਦੇ ਇੱਧਰ ਫੇਰ ਬਤੂਏ ਹੋਰ ਲਾਤੇ ਭਰਪੂਰ ਹੋਣਾਂ ਨੇ।